ਹੈਲੋ।
ਹੈਲੋ।
ਹਾਂਜੀ, ਕੌਣ ਬੋਲਦੇ ਹੋ ਜੀ?
ਹਾਂਜੀ। ਹਮ, ਕੌਣ ਬੋਲਦੇ ਆ?
ਹੂੰ। ਤੁਸੀਂ ਦੱਸੋ ਕੌਣ ਬੋਲਦੇ ਹੋ?
ਸੋਹਣਦੀਪ।
ਅੱਛਾ, ਹਾਂਜੀ ਬੋਲੋ, ਕਿਵੇਂ?
ਬਸ ਠੀਕ ਆ, ਵਧੀਆ, ਤੁਸੀਂ ਦੱਸੋ? ਤਾਂ ਵਧੀਆ, ਤੁਹਾਡੀ ਆਵਾਜ਼ ਸੁਣ ਕੇ ਹੋਰ ਵੀ ਵਧੀਆ ਹੋ ਗਈ।
ਬਸ ਵਧੀਆ। ਅੱਛਾ ਜੀ।
ਹੂੰ।
ਇਹੋ ਜਿਹੀ ਸਾਡੀ ਕਿਹੜੀ ਆਵਾਜ਼ ਹੋਊਗੀ, ਅਸੀਂ ਤਾਂ ਆਪ ਪਾਟੀਆਂ ਚੀਜ਼ਾਂ ਸਿਉਣ ਵਾਲੇ ਹਾਂ।
ਅੱਛਾ।
ਹੂੰ।
ਪਾਟੀਆਂ ਚੀਜ਼ਾਂ, ਅੱਛਾ, ਨਵੀਆਂ ਚੀਜ਼ਾਂ ਵੀ ਬਣਾਉਂਦੇ ਹੋ ਤੁਸੀਂ?
ਨਹੀਂ ਨਹੀਂ, ਨਵੀਆਂ ਚੀਜ਼ਾਂ ਸਾਡੇ ਕੋਲੇ ਆਉਂਦੀਆਂ, ਹੁਣ ਤੁਹਾਡੇ ਵਰਗੇ ਆਉਂਦੇ ਨਵੇਂ ਬੰਦੇ ਸਾਡੇ ਕੋਲੇ।
ਹੂੰ ਹੂੰ।
ਠੀਕ ਹੈ, ਜਿਵੇਂ ਤੁਸੀਂ ਆਏ। ਕੋਈ ਆਪਦੇ ਕਹਿੰਦੇ ਸਾਡੇ ਤਾਂ।
ਸਾਨੂੰ ਤਾਂ ਪਸੰਦ ਹੀ ਬਹੁਤ ਆਏ ਤੁਸੀਂ।
ਅੱਛਾ ਜੀ।
ਹੂੰ ਹੂੰ।
ਪਸੰਦ ਆਏ ਤਾਂ ਫਿਰ ਮੰਨ ਲਿਓ ਗੱਲ।
ਕਿਵੇਂ?
ਮੰਨ।
ਹਾਂ ਹਾਂ, ਮੰਨ ਲਾਂਗੇ, ਦੱਸੋ।
ਹੂੰ, ਗੱਲ ਇਹ ਮੰਨੋ।
ਮੰਨਣ ਵਾਲੀ ਹੋਈ ਤਾਂ ਜ਼ਰੂਰ ਮੰਨਾਂਗੇ।
ਅੱਛਾ, ਸੂਟ ਤੁਹਾਡਾ ਤਿਆਰ ਹੈ, ਲੈ ਜਾਂਦੇ ਆ ਕੇ।
ਸੂਟ ਦੀ ਬੜੀ ਗੱਲ ਹੈ।
ਹੂੰ, ਰੋਜ਼ ਕਹਿ ਦਿੰਦੇ ਆ ਫਿਰ
ਸੂਟ ਵੀ ਤਿਆਰ ਹੋਣਾ ਚਾਹੀਦਾ ਤੁਹਾਡਾ।
ਤੁਹਾਡੇ ਲੀੜੇ ਨਹੀਂ ਸਿਉਂ ਕੇ ਦਿੰਦਾ, ਲੀੜੇ ਨਹੀਂ ਸਿਉਂ ਕੇ ਦਿੰਦਾ। ਮੈਂ ਕਿਹਾ ਅਸੀਂ ਤਾਂ ਪਾੜਨ ਵਾਲੇ ਵੀ ਹਾਂ ਤੇ ਅਸੀਂ ਤਾਂ ਸਿਉਣ ਵਾਲੇ ਵੀ ਹਾਂ।
ਪਾੜਨਾ ਕੀ ਹੈ, ਪਾੜਨਾ ਥੋੜ੍ਹੀ ਆ, ਸਿਉਣਾ ਹੀ ਹੁੰਦਾ।
ਨਹੀਂ, ਪਹਿਲਾਂ ਪਾੜਨਾ ਹੁੰਦਾ, ਪਹਿਲਾਂ ਕਿਵੇਂ?
ਨਵਾਂ ਨਵਾਂ ਬਣਾਉਣਾ ਹੁੰਦਾ। ਨਵਾਂ ਬਣਾਉਣਾ ਹੁੰਦਾ।
ਨਵਾਂ ਬਣਾਉਣਾ ਹੁੰਦਾ। ਤੂੰ ਦੱਸ।
ਉਹ ਤਾਂ ਦੁਕਾਨਦਾਰ ਪਾੜ ਕੇ ਦਿੰਦਾ ਹੈਗਾ ਥਾਨ ਚੋਂ ਕੱਪੜਾ।
ਹੂੰ, ਉਹਦੇ ਤੂੰ ਕਹਿੰਦੀ ਸੀ ਕਿ ਹਾਏ ਵੇ ਮਰਨਿਆ ਪਾੜਤੀ ਵੇ, ਮਰਨਿਆ ਪਾੜਤੀ ਵੇ, ਉਦੋਂ ਤਾਂ ਐਂ ਕਾਹਤੋਂ ਕਰਦੀ ਸੀ ਫਿਰ? ਹੂੰ।
ਉਹ ਫਿਰ ਤੁਹਾਡੇ 'ਚ ਜ਼ੋਰ ਘੱਟ ਆ? ਮੈਨੂੰ ਐਂ ਦੱਸੋ, ਤੁਸੀਂ ਆਰਮੀ 'ਚ ਭਰਤੀ ਹੋ ਜਾਂਦੇ, ਪੁਲਿਸ 'ਚ ਹੋ ਜਾਂਦੇ, ਏਡੇ ਸੋਹਣੇ ਸੁਨੱਖੇ ਹੋ ਕੇ, ਏਡੇ ਲੰਬੇ ਚੌੜੇ ਹੋ ਕੇ ਤੁਸੀਂ ਕੱਪੜੇ ਸਿਉਣੇ ਨੇ।
ਤੇ ਕੱਪੜੇ ਨਾ ਸਿਉਵਾਂ ਤਾਂ ਫਿਰ ਤੈਨੂੰ ਪਤਾ ਹੈ ਕਿ ਮੇਰੇ ਫੈਨ ਆ ਸਾਰੇ ਸ਼ਹਿਰ ਵਾਲੇ ਇੱਧਰ ਦੇ।
ਅੱਛਾ।
ਹਾਂ, ਜੇ ਮੈਂ ਨਾ ਕੱਪੜੇ ਨਾ ਸਿਉਵਾਂ ਨਾ ਤਾਂ ਅੱਧਾ ਸ਼ਹਿਰ ਨੰਗਾ ਫਿਰ ਤੁਰਿਆ ਫਿਰੇ।
ਅੱਛਾ।
ਹਾਂ।
ਨਾਮ ਬੜਾ ਮਸ਼ਹੂਰ ਹੈ ਸੁਖਵਿੰਦਰ ਦਰਜੀ, ਸੁਖਵਿੰਦਰ ਦਰਜੀ ਹੈਂ, ਸਾਰੇ ਪਾਸੇ ਕਾਲਰਾਂ 'ਤੇ ਲਿਖਿਆ ਹੁੰਦਾ ਸੁੱਖ ਟੇਲਰ, ਸੁੱਖ ਟੇਲਰ।
ਬਸ ਆਈਂ ਹੈ, ਬਸ ਸਭ ਤੇਰੀ ਮਿਹਰਬਾਨੀ ਹੈ।
ਮੇਰੀ ਹੋਣੀ ਚਾਹੀਦੀ ਵੈਸੇ।
ਹੋਰ ਕਿ ਤੇਰੇ ਪਿਆਰ ਨੇ ਸਿਖਾਇਆ ਸਾਨੂੰ ਜੀਣਾ ਵੀ ਨਹੀਂ ਆਉਂਦਾ, ਸਾਨੂੰ ਤੇਰੇ ਪਿਆਰ ਨੇ ਸਿਖਾਇਆ ਤੇ ਲੀੜਾ ਸਿਉਣਾ ਵੀ ਨਹੀਂ ਆਉਂਦਾ। ਹੂੰ।
ਅੱਛਾ ਅੱਛਾ ਜੀ।
ਤੇ ਹੋਰ ਸੁਣਾ ਫਿਰ, ਕੋਈ ਨਵਾਂ ਸੂਟ ਸਾਟ, ਨਵਾਂ ਸੂਟ ਸਾਟ ਨਹੀਂ ਲੈ ਕੇ ਆਈ ਫਿਰ ਕੋਈ?
ਹੋਰ ਵਧੀਆ। ਤੇ ਉਹ ਬਲੈਕ ਰੰਗ ਦਾ ਪਿਆ ਤਾਂ ਹੈ, ਜਿਹੜਾ ਬਲੈਕ ਹੈ ਤੇ ਪਹੁੰਚਿਆਂ ਤੇ ਕਢਾਈ ਹੈਗੀ ਜਿਹਦੀ, ਪ੍ਰਿੰਟਡ ਕੁੜਤੀ ਹੈਗੀ।
ਹੂੰ, ਪਹੁੰਚੇ ਭੀੜੇ ਬੜੇ ਰਖਾਉਣੇ ਆ ਤੂੰ ਅੱਜ ਕੱਲ੍ਹ। ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਉਹਨੂੰ ਆਪਾਂ 13 ਇੰਚ ਨਾਲ ਕਰਿਆ ਥੋੜ੍ਹੇ
ਬਟਨ ਲਾ ਦਿਆ ਕਰ, ਬਟਨ ਲਵਾ ਦਿਆ ਕਰ।
ਨਹੀਂ ਨਹੀਂ, ਸਲਵਾਰ ਦੇ ਪਹੁੰਚਿਆਂ ਦੀ ਗੱਲ ਕਰਦਾ ਮੈਂ।
ਤੇ ਬਟਨ ਲਾ ਦਿਆ ਕਰੋ ਨਾ ਤੁਸੀਂ।
ਪਹੁੰਚਿਆਂ ਦੇ ਬਟਨ ਲਾ ਦਿਆ ਕਰੀਏ।
ਹੋਰ।
ਉਹ ਗੰਦੇ ਲੱਗਣਗੇ ਤੇਰੇ, ਐਂ ਥੋੜ੍ਹੀ ਹੈ।
ਤੇ ਬਟਨ ਲੱਗ ਜਾਂਦੇ ਪਿੱਛੇ, ਟੱਚ ਬਟਨ ਲੱਗ ਜਾਂਦੇ।
ਜਦੋਂ ਆਪਾਂ ਲਾਹੁੰਦੇ ਹਾਂ ਪਹੁੰਚਿਆ ਪਹੁੰਚਿਆ ਤੇਰੇ ਅੱਡੀ ਚੜ੍ਹ ਜਾਂਦਾ, ਫਿਰ ਔਖਾ ਲੱਗਦਾ ਨਾ ਬਾਅਦ 'ਚ।
ਹੂੰ।
ਹੂੰ। ਪਹਿਲਾਂ ਤਾਂ ਸੂਟ ਬਣਾ ਕੇ ਤੇਰੇ ਪਾਉਣਾ ਹੈ
ਮੈਂ ਲਾ ਲਾਂਗੀ। ਹਾਂ।
ਤੇ ਬਾਅਦ ਦੇ ਵਿੱਚ ਤੇ ਉਹੀ ਮੈਂ ਲਾਹੁਣਾ ਹੈ, ਹਨਾ।
ਲਾ ਤਾਂ ਭਾਵੇਂ 10 ਵਾਰ ਲਿਆ ਕਰ, ਪਰ ਟਾਈਮ ਤੇ ਦੇ ਦਿਆ ਕਰ ਸਿਉਂ ਕੇ। ਫਿਰ ਕਹਿੰਦਾ ਮੇਰੇ ਪਸੰਦ ਦਾ ਸੂਟ ਨਹੀਂ ਪਾ ਕੇ ਆਈ, ਉਹ ਨਹੀਂ ਪਾ ਕੇ ਆਈ ਸੁਣ ਤਾਂ ਆਹੀਂ ਨਹੀਂ ਪਤਾ ਵੀ ਉਹ ਤਾਂ ਤੁਸੀਂ ਸੋਈ ਜਾਂਦੇ ਹੋਗੇ।
ਤੇ ਸੋਹਣੀ ਲੈ ਕਮਾਲ ਦੀ ਗੱਲ ਹੈ, ਤੂੰ ਵੀ ਤਾਂ ਟਾਈਮ ਤੇ ਦਿਆ ਕਰਨਾ ਮੈਨੂੰ, ਮੈਂ ਟਾਈਮ ਤੇ ਕੀ ਦਿਆ ਕਰਾਂ, ਉਹ ਤਾਂ ਬਰੋਬਰ ਦੀ ਗੱਲ ਹੈ, ਤੂੰ ਵੀ ਟਾਈਮ ਤੇ ਨਹੀਂ ਦਿੰਦੀ ਮੈਨੂੰ।
ਹੁਣ ਜਦੋਂ ਮੌਕਾ ਲੱਗਦਾ ਮੈਂ ਤਾਂ ਦੇ ਹੀ ਦਿੰਦੀ ਹਾਂ।
ਕੁਛ ਨਹੀਂ ਦਿੰਦੀ, ਪਤਾ ਨਹੀਂ ਰੱਖ ਕੇ ਪਤਾ ਨਹੀਂ ਤੂੰ ਕੀ ਅਚਾਰ ਪਾਏਂਗੀ ਇਹਦਾ, ਹੈਂ।
ਤੇ ਮੈਂ ਪਾਉਣਾ ਹੈਗਾ।
ਅੱਛਾ, ਹੋਰ ਫਿਰ ਕੀ ਕਰਨਾ ਹੈ ਫਿਰ ਦੱਸ। ਹੂੰ।
ਮੈਂ ਅਚਾਰ ਪਾ ਕੇ ਕੀ ਕਰਨਾ ਹੈਗਾ?
ਹਾਂ, ਤੇ ਫਿਰ ਦੇ ਦਿਆ ਕਰ, ਨਾਲੇ ਆ ਜਾ ਕਰ, ਨਾਲੇ ਸੂਟ ਤੂੰ ਐਂ ਕਰਿਆ ਕਰ ਨਾ, ਆਪਣੇ ਇੱਥੇ ਦੁਕਾਨ ਖੁੱਲੀ ਹੈ ਨਵੀਂ।
ਦੇ ਹੂੰ ਹੂੰ।
ਤੇ ਆਪਣੇ ਕੋਲੋਂ ਆਪਾਂ ਨੂੰ ਕਮਿਸ਼ਨ ਕਮਿਸ਼ਨ ਵੀ ਦਿੰਦਾ ਵੀ ਗ੍ਰਾਹਕ ਭੇਜਿਆ ਕਰ।
ਹੂੰ।
ਤੇ ਤੂੰ ਲਿਆ ਕਰ ਸੂਟ ਸਾਟ ਲੈ ਮੇਰੇ ਖਾਤੇ ਪਾ ਦੀ ਜਾ ਕੇ, ਨਾਲੇ ਆ ਜੀ, ਨਾਲੇ ਸੂਟ ਹੋਰ ਦੇਣਾ।
ਅੱਛਾ।
ਹਾਂ।
ਉਹ ਗਣੇਸ਼ ਵਾਲਿਆਂ ਦੀ ਹੈ, ਗਣੇਸ਼ ਐਮਪੋਰੀਅਮ ਸੀ।
ਗਣੇਸ਼ ਟੈਕਸਟਾਈਲ ਵਾਲੇ ਨਾਮ ਤੋਂ ਹੈ। ਪਹਿਲਾਂ ਉਹਨਾਂ ਦੀ ਛੋਟੀ ਦੁਕਾਨ ਹੁੰਦੀ ਸੀ, ਹੁਣ ਉਹਨਾਂ ਨੇ ਵੱਡਾ ਸ਼ੋਰੂਮ ਕਰ ਲਿਆ। ਮੈਂ ਆਖਿਆ ਲੈ ਮੈਂ ਮੇਰੀ ਜਾਨ ਨੂੰ ਦੱਸੂਗਾ, ਮੈਂ ਲੈ ਆਊਗੀ ਜਾ ਕੇ।
ਅੱਛਾ ਅੱਛਾ। ਤੁਸੀਂ ਆਪਦੀ ਪਸੰਦ ਦਾ ਲੈ ਲਿਆ ਕਰੋ ਨਾ, ਆਪ ਹੀ ਸਿਉਂਕੇ ਫਿਰ ਮੈਨੂੰ ਸਰਪ੍ਰਾਈਜ਼ ਦਿਆ ਕਰੋ, ਫਿਰ ਮੈਂ ਵੀ ਤੁਹਾਨੂੰ ਸਰਪ੍ਰਾਈਜ਼ ਦਿਆ ਕਰੂੰਗੀ ਵੀ ਆ ਜਾ ਜਾਨ, ਮੈਂ ਤਿਆਰ ਹੈਗੀ।
ਹੂੰ, ਜਿਹੜੇ ਤੂੰ ਸਮਾ ਕੇ ਪਾਏ ਉਹਨੂੰ ਲਾਹ ਲਾ ਉਹਨੂੰ ਆ ਕੇ, ਹੈਂ।
ਹੂੰ।
ਤੇ ਬਣਾ ਲਾ ਘੋੜੀ ਫਿਰ, ਹੈਂ।
ਹੂੰ।
ਅੱਛਾ ਕਿ
ਲੈ ਘੋੜੀ ਬਣਾਈ ਭਾਵੇਂ ਡੋਗੀ ਬਣਾਈ ਮੈਨੂੰ।
ਨਾ ਯਾਰ, ਡੋਗੀ ਤਾਂ ਨੀ, ਡੋਗੀ ਥੋੜਾ ਜਿਹਾ ਲੋਅ ਆ ਜਾਂਦਾ ਨਾ, ਘੋੜੀ ਵਧੀਆ ਰਹਿੰਦਾ ਹੈਗਾ। ਡੋਗੀ ਨਾਮ ਹੀ ਲੋਅ ਹੈ ਥੋੜਾ ਜਿਹਾ। ਫਿਰ ਕਦੋਂ ਲੈ ਕੇ ਆਏਂਗੇ? ਮੈਂ ਥੋੜੀ, ਮੈਨੂੰ ਤਾਂ ਟਾਈਮ ਹੀ ਨਹੀਂ ਮਿਲਦਾ ਇੱਥੇ, ਫਿਰ ਲੋਕ ਤੇ ਤੂੰ ਜਾਨ ਖਾਨੀ ਹੈ ਕਿ ਮੇਰਾ ਲੀੜੇ ਨਹੀਂ ਸਿਉਂ ਕੇ ਦਿੰਦੇ, ਐਵੇਂ ਮੈਨੂੰ ਖਾਣ ਵਾਲੇ ਜਾਨ ਬਹੁਤ ਹੈ ਮੇਰੇ, ਮੇਰੀ ਜਾਨ।
ਤੇ ਮੈਨੂੰ ਤਾਂ ਖਾ ਲਾ ਫਿਰ ਪਹਿਲਾਂ, ਫਿਰ ਚਲ ਜਾਨ ਖਵਾਈ ਲੋਕਾਂ ਨੂੰ, ਪਹਿਲਾਂ ਮੈਨੂੰ ਖਾ ਲਾ।
ਤੈਨੂੰ ਤਾਂ ਖਾ ਲੂੰਗਾ ਮੈਂ। ਕਦੋਂ ਆਏਂਗੀ ਫਿਰ ਦੱਸ?
ਮੈਂ ਅੱਜ ਸ਼ਾਮ ਨੂੰ ਮਾਰ ਦੀ ਗੇੜਾ।
ਸ਼ਾਮ ਨੂੰ ਮੇਰੀ ਗੱਲ ਸੁਣ, ਅੱਜ ਸ਼ਾਮ ਨੂੰ ਰਹਿਣ ਦੇ, ਕਿਉਂਕਿ ਤੇਰਾ ਜਿਹੜਾ ਸੂਟ ਨਹੀਂ ਉਹ
ਹਾਂ।
ਮੈਂ ਉਹਨੂੰ ਕਰ ਲਾਂ ਨੱਕੀ, ਪਹਿਲਾਂ ਕੰਪਲੀਟ ਕਰ ਲਾਂ ਸੂਟ ਨੂੰ।
ਠੀਕ।
ਠੀਕ ਹੈ, ਤੇ ਦੂਜੀ ਗੱਲ ਇਹ ਹੈ ਕਿ ਕੱਲ ਨੂੰ ਆਪਣੇ ਘਰੇ ਨਹੀਂ ਹੋਣਾ ਕੋਈ ਵੀ।
ਹਾਂ।
ਤੇ ਕੱਲ ਨੂੰ ਆਪਾਂ ਰੱਖ ਲੈਂਦੇ ਹਾਂ ਸਿਸਟਮ।
ਠੀਕ ਹੈ, ਮੈਂ ਰੈਡੀ ਰਹੂੰਗੀ।
ਪੂਰਾ ਰੈਡੀ ਰਹੀਂ, ਤੇ ਜਿਹੜਾ ਪਿਛਲੇ ਗੇੜੇ ਵਾਲਾ ਸੂਟ ਨਹੀਂ ਸਿਉਂ ਕੇ ਦਿੱਤਾ ਜਿਹੜਾ ਉਹ ਗੁਲਾਬੀ ਜਿਹਾ,
ਹਾਂ।
ਉਹ ਸੂਟ ਪਾ ਕੇ ਆਈ ਤੇ ਉਹਦੇ ਨਾਲ ਦੀ ਮੈਚਿੰਗ ਕਰਕੇ ਆਈ ਥੱਲੋਂ ਵੀ ਪੂਰੀ ਜ਼ੋਰ ਦੀ।
ਲੈ ਜਮਾ ਜਮਾ ਹੋਈ ਜੀ, ਵਾਈਟ ਕਲਰ ਦੀ ਪਈ ਹੈ ਮੇਰੇ ਕੋਲ ਉਹਦੇ ਨਾਲ ਦੀ।
ਵੀ ਜਦੋਂ ਮੈਂ ਉਹਨੂੰ ਲਾਵਾਂ ਥੱਲੋਂ, ਜਿਹੋ ਜਿਹੀ ਉਹ ਲਾਵਾਂ ਤੇ ਉਹੋ ਜਿਹੀ ਥੱਲੋਂ ਨਿਕਲੇ ਐ ਪੂਰੀ, ਸਮਝ ਗਈ ਨਾ?
ਠੀਕ ਹੈ, ਮੈਂ ਸਮਝ ਗਈ।
ਹਾਂ, ਬਸ ਐ ਨਜ਼ਾਰਾ ਬੰਨ ਦੇਣਾ ਪੂਰਾ ਫਿਰ ਆਪਾਂ।
ਠੀਕ ਹੈ।
ਚੰਗਾ ਫਿਰ, ਹੈਂ।
ਹੂੰ, ਠੀਕ ਹੈ, ਮੈਂ ਗੱਲ ਕਰਦੀ ਹਾਂ।
ਤੂੰ ਕਰਕੇ ਮੈਨੂੰ ਦੱਸੀ ਛੇਤੀ, ਯਾਨੀ ਮੈਂ ਮਾੜਾ ਜਿਹਾ ਇਹਨੂੰ ਸਿਉਂ ਦਿਆਂ।
ਠੀਕ ਹੈ।
ਠੀਕ ਆ ਫਿਰ।